ਕਿ ਸਿੱਖ ਸਿਆਸਤ ਤੇ ਸਿੱਖ ਮਸਲਿਆਂ ਦੀ ਤਾਣੀ ਬਹੁਤ ਵੱਡੇ ਘਟਨਾਕ੍ਰਮ ਸਮੁੱਚੀ ਕੌਮ ਦੇ ਲਈ ਬਹੁਤ ਵੱਡੀ ਚਿੰਤਾ ਦਾ, ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਇਆ ਜਾਣਾ ਜਾਂ ਇਸ ਤਰ੍ਹਾਂ ਦਾ ਘਟਨਾਕ੍ਰਮ ਵਾਪਰਨਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੇ ਅਗਵਾਈ ਕਰਤਾ ਕਿੱਧਰ ਨੂੰ ਜਾ ਰਹੇ ਨੇ? ਕੀ ਉਹ ਸਾਡੀ ਸਿੱਖ ਕੌਮ ਨੂੰ ਸਹੀ ਸੇਧ ਦੇ ਸਕਣਗੇ? ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਸਾਰੇ ਦੋਸਤਾਂ, ਮਿੱਤਰਾਂ, ਸੱਜਣਾਂ ਨੂੰ ਬਹੁਤ ਹੀ ਸਤਿਕਾਰ ਤੇ ਨਿਮਰਤਾ ਸਹਿਤ ਬੇਨਤੀ ਹੈ ਕਿ ਸਾਡੇ ਇਸ ZAILDAR TV page ਨੂੰ ਜੋ ਦੁਬਾਰਾ ਸ਼ੁਰੂ ਕੀਤਾ ਗਿਆ ਹੈ, ਪੁਰਾਣਾ ਪੇਜ ਹੈਕ ਹੋ ਗਿਆ ਸੀ, ਇਸ ਨੂੰ ਲਾਈਕ ਅਤੇ ਫਾਲੋ ਕੀਤਾ ਜਾਵੇ। YouTube ਤੇ ਸਾਡੇ ਚੈਨਲ ZAILDAR TV ਨੂੰ ਸਬਸਕ੍ਰਾਈਬ ਕੀਤਾ ਜਾਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਹੋਵੇਗੀ। ਪਿਛਲੇ ਕੁਝ ਸਮੇਂ ਤੋਂ ਤੁਸੀਂ ਸਾਰੇ ਜਾਣਦੇ ਹੋ ਕਿ ਸਿੱਖ ਸਿਆਸਤ ਤੇ ਸਿੱਖ ਮਸਲਿਆਂ ਦੀ ਤਾਣੀ ਬਹੁਤ ਉਲਝੀ ਹੋਈ ਹੈ। ਹਰ ਦਿਨ ਕੋਈ ਨਵਾਂ ਘਟਨਾਕ੍ਰਮ ਵਾਪਰ ਜਾਂਦਾ ਹੈ ਔਰ ਸਿੱਖ ਸਿਆਸਤ ਤੇ ਸਿੱਖ ਮਸਲਿਆਂ ਤੇ ਹਰ ਦਿਨ ਵਾਪਰਦੇ ਘਟਨਾਕ੍ਰਮ ਸਮੁੱਚੀ ਕੌਮ ਦੇ ਲਈ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹਨ। ਪਿਛਲੇ ਦੋ ਦਸੰਬਰ ਤੋਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਿੰਘ ਸਾਹਿਬਾਨਾਂ ਵੱਲੋਂ ਇੱਕ ਵੱਡਾ ਫੈਸਲਾ ਆਇਆ, ਜਿਸ ਨੂੰ ਸਾਰਿਆਂ ਨੇ ਇਤਿਹਾਸਕ ਫੈਸਲਾ ਕਰਾਰ ਦਿੱਤਾ, ਬਹੁਤੇ ਲੋਕਾਂ ਵੱਲੋਂ ਉਸ ਫੈਸਲੇ ਤੇ ਸਵਾਲ ਵੀ ਉਠਾਏ ਗਏ, ਪਰੰਤੂ ਫਿਰ ਵੀ ਜਿਸ ਹੌਸਲੇ, ਜਿਸ ਨਿਡਰਤਾ ਤੇ ਜਿਸ ਸਖਤੀ ਦੇ ਨਾਲ ਉਹ ਫੈਸਲਾ ਸੁਣਾਇਆ ਗਿਆ, ਚੁਫੇਰਿਓਂ ਉਸ ਫੈਸਲੇ ਦਾ ਸਵਾਗਤ ਵੀ ਹੋਇਆ। ਉਹ ਫੈਸਲਾ ਆਉਣ ਤੋਂ ਬਾਅਦ ਲਗਾਤਾਰ ਘਟਨਾਕ੍ਰਮ ਵਾਪਰਦੇ ਜਾ ਰਹੇ ਹਨ, ਜਿਹਦੇ ਵਿੱਚ ਸਭ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਹਮਲਾ ਹੁੰਦਾ ਹੈ। ਉਸ ਤੋਂ ਬਾਅਦ ਦਾ ਘਟਨਾਕ੍ਰਮ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵਿਗੜਦੇ ਬੋਲ, ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਤੇ ਗਿਆਨੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀ ਸਤਾਈ ਸੈਕਿੰਡ ਦੀ ਵੀਡੀਓ ਦਾ ਵਾਇਰਲ ਹੋਣਾ, ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਤੇ ਉਹਨਾਂ ਦੇ ਹੀ ਇੱਕ ਸਾਬਕਾ ਸਾਢੂ ਦੇ ਵੱਲੋਂ ਦੋਸ਼ ਲਗਾਏ ਜਾਣੇ, ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਪੰਦਰਾਂ ਦਿਨਾਂ ਲਈ ਹਟਾਏ ਜਾਣਾ, ਇਹ ਸਾਰੇ ਘਟਨਾਕ੍ਰਮ ਕਿਤੇ ਨਾ ਕਿਤੇ ਸਿੱਖ ਸੰਗਤ ਦੇ ਲਈ, ਜਿਹਦੇ ਵਿੱਚ ਇੱਕ ਸਿੱਖ ਸ਼ਖਸੀਅਤ ਗਿਆਨੀ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਤੇ ਦੋਸ਼ ਲੱਗਣੇ, ਅਜਿਹੀਆਂ ਘਟਨਾਵਾਂ ਸਿੱਖ ਸ਼ਖਸੀਅਤਾਂ ਨਾਲ, ਸਿੱਖ ਮਸਲਿਆਂ ਨਾਲ ਸੰਬੰਧਿਤ ਜਾਂ ਅਕਾਲੀ ਸਿਆਸਤ ਨਾਲ ਸੰਬੰਧਿਤ ਜੋ ਵਾਪਰੀਆਂ ਨੇ, ਸਮੁੱਚੀ ਕੌਮ ਦੇ ਲਈ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੈ। ਬੀਤੇ ਕੱਲ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਮੀਟਿੰਗ ਕਰਕੇ ਉਹਨਾਂ ਨੂੰ ਪੰਦਰਾਂ ਦਿਨਾਂ ਲਈ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ, ਤਾਂ ਇਸ ਮਸਲੇ ਤੋਂ ਬਾਅਦ ਬਹੁਤ ਵੱਡੇ ਸਵਾਲ ਖੜੇ ਹੋਣਾ ਸੁਭਾਵਿਕ ਹੈ। ਔਰ ਜਿਹਦੇ ਵਿੱਚ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਆਈ ਸ਼ਿਕਾਇਤ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਕਿਉਂ ਨਹੀਂ ਲਿਜਾਇਆ ਗਿਆ? ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹ ਕਾਹਲੀ ਕਿਉਂ ਕੀਤੀ ਗਈ? ਇੰਨੇ ਸਾਲਾਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਇਹ ਸ਼ਿਕਾਇਤ ਹੁਣੇ ਹੀ ਸਾਹਮਣੇ ਕਿਉਂ ਆਈ? ਵਿਰਸਾ ਸਿੰਘ ਵਲਟੋਹਾ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਆਪਸੀ ਵਾਰਤਾਲਾਪ ਦੀ ਜੋ ਵੀਡੀਓ ਰਿਲੀਜ਼ ਹੋਈ ਹੈ, ਜੋ ਵੀਡੀਓ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਉਸ ਨੂੰ ਕਿਸ ਨੇ ਰਿਲੀਜ਼ ਕੀਤਾ? ਇਹ ਸਾਰੇ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਹਨ। ਇਨ੍ਹਾਂ ਦਿਨਾਂ ਵਿੱਚ ਜਦੋਂ ਸਮੁੱਚੀ ਸਿੱਖ ਕੌਮ ਸ਼ਹੀਦੀ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੰਦਰਵਾੜਾ ਮਨਾ ਰਹੀ ਹੈ ਜਾਂ ਸ਼ਹੀਦੀ ਮਹੀਨਾ ਮਨਾ ਰਹੀ ਹੈ, ਤਾਂ ਉਹਨਾਂ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਇਆ ਜਾਣਾ ਜਾਂ ਇਸ ਤਰ੍ਹਾਂ ਦਾ ਘਟਨਾਕ੍ਰਮ ਵਾਪਰਨਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ ਔਰ ਸਮੁੱਚੀ ਸਿੱਖ ਕੌਮ ਨੂੰ, ਸਮੁੱਚੇ ਸਿੱਖ ਪੰਥ ਨੂੰ ਸੋਚਣ ਲਈ ਮਜਬੂਰ ਕਰਦਾ ਹੈ ਕਿ ਸਾਡੇ ਅਗਵਾਈ ਕਰਤਾ ਕਿੱਧਰ ਨੂੰ ਜਾ ਰਹੇ ਨੇ, ਕੀ ਉਹ ਸਾਡੀ ਸਿੱਖ ਕੌਮ ਨੂੰ ਸਹੀ ਸੇਧ ਦੇ ਸਕਣਗੇ? ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਏ ਜਾਣ ਤੋਂ ਬਾਅਦ ਉਹਨਾਂ ਦਾ ਵੀ ਇੱਕ ਬਿਆਨ ਆਉਂਦਾ ਹੈ ਕਿ ਮੇਰੀ ਜਾਂਚ ਕਰਨ ਵਾਲੇ ਵੀ ਉਹੀ ਨੇ, ਦੋਸ਼ ਲਾਉਣ ਵਾਲੇ ਵੀ ਉਹੀ ਨੇ ਔਰ ਫੈਸਲਾ ਕਰਨ ਵਾਲੇ ਵੀ ਉਹੀ ਨੇ। ਗਿਆਨੀ ਹਰਪ੍ਰੀਤ ਸਿੰਘ ਦੇ ਮੁਤਾਬਕ ਫੈਸਲਾ ਤੈਅ ਹੈ, ਸਿਰਫ ਉਹਦੀ ਕਾਪੀ ਪੇਸਟ ਕੀਤੀ ਜਾਣੀ ਹੈ। ਔਰ ਉਹਨਾਂ ਨੇ ਗੁਰੂ ਦੇ ਦਰ ਤੇ ਜਾ ਕੇ ਇਹ ਮੰਗ ਵੀ ਕੀਤੀ ਹੈ ਕਿ ਜੇਕਰ ਮੇਰੇ ਤੇ ਦੋਸ਼ ਝੂਠੇ ਲਾਏ ਗਏ ਹੈ ਤਾਂ ਉਹਨਾਂ ਨੂੰ ਗੁਰੂ ਉਜਾਗਰ ਕਰੇ ਜਨਤਾ ਦੇ ਸਾਹਮਣੇ, ਔਰ ਜੇ ਦੋਸ਼ ਸੱਚੇ ਸਾਬਤ ਹੁੰਦੇ ਆ ਉਹਨਾਂ ਦੇ ਪਰਿਵਾਰ ਨੂੰ ਗੁਰੂ ਵੱਲੋਂ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਸੋ ਦੋਸ਼ ਲਾਉਣ ਵਾਲੇ ਵੀ ਗੁਰੂ ਦੇ ਦਰ ਤੇ ਜਾ ਕੇ ਕਹਿ ਰਹੇ ਹੈ ਕਿ ਦੋਸ਼ ਬਿਲਕੁਲ ਸੱਚੇ ਨੇ। ਮੰਦਭਾਗੀ ਗੱਲ ਹੈ ਕਿ ਸਿੱਖ ਹਸਤੀਆਂ ਦੇ ਨਾਲ, ਸਿੱਖ ਸ਼ਖਸੀਅਤਾਂ ਦੇ ਨਾਲ ਅਜਿਹਾ ਵਾਪਰ ਰਿਹਾ ਹੈ। ਪਿਛਲੇ ਕੁਝ ਸਮੇਂ ਤੋਂ ਬਹੁਤੇ ਅਕਾਲੀ ਆਗੂ ਇਹ ਕਹਿੰਦੇ ਵੀ ਸੁਣੇ ਜਾਂਦੇ ਆ ਕਿ ਕੁਝ ਅਜਿਹੀਆਂ ਤਾਕਤਾਂ ਨੇ ਕੁਝ ਅਜਿਹੀਆਂ ਤਾਕਤਾਂ ਨੇ ਜਿਹੜੀਆਂ ਸਿੱਖ ਕੌਮ ਨੂੰ, ਸਿੱਖ ਪੰਥ ਨੂੰ, ਅਕਾਲੀ ਸਿਆਸਤ ਨੂੰ ਜਾਂ ਅਕਾਲੀ ਪਾਰਟੀ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਉਹਨਾਂ ਨੂੰ ਲੋਕਾਂ ਦੇ ਸਾਹਮਣੇ ਉਜਾਗਰ ਕਿਉਂ ਨਹੀਂ ਕੀਤਾ ਜਾਂਦਾ? ਗਿਆਨੀ ਹਰਪ੍ਰੀਤ ਸਿੰਘ ਤੇ ਵੀ ਇਹ ਦੋਸ਼ ਲਾਏ ਗਏ ਕਿ ਉਹਨਾਂ ਦੀ ਭਾਜਪਾ ਨਾਲ ਸਾਂਝ ਹੈ, ਪਰ ਕੀ ਸਵਾਲ ਇਹ ਖੜਾ ਹੁੰਦਾ ਹੈ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਦੀ ਹੀ ਭਾਜਪਾ ਨਾਲ ਸਾਂਝ ਹੈ ਜਾਂ ਪੰਜਾਬ ਦੇ ਵਿੱਚ ਕੋਈ ਹੋਰ ਅਕਾਲੀ ਆਗੂ ਜਾਂ ਕੋਈ ਹੋਰ ਬੰਦਾ ਅਜਿਹਾ ਨਹੀਂ ਹੈ ਜਿਨ੍ਹਾਂ ਦੀ ਭਾਜਪਾ ਨਾਲ ਸਾਂਝ ਹੈ? ਸੋ ਇਸ ਕਰਕੇ ਸਿੱਖ ਹਲਕਿਆਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਏ ਜਾਣ ਦੀ ਘਟਨਾ ਨੂੰ ਦੋ ਦਸੰਬਰ ਦੇ ਫੈਸਲੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਹੈ। ਔਰ ਫਿਲਹਾਲ ਅੱਜ ਦੀ ਘੜੀ ਸਿੱਖ ਸੰਗਤ ਦੇ ਵਿੱਚੋਂ ਜਾਂ ਆਮ ਲੋਕ ਜੋ ਅਕਾਲੀ ਪਾਰਟੀ ਨਾਲ ਜੁੜੇ ਆ ਜਾਂ ਸਿੱਖ ਪੰਥ ਨਾਲ ਜੁੜੇ ਆ ਜਾਂ ਸਿੱਖ ਪੰਥ ਨੂੰ ਜਾਂ ਸਿੱਖ ਕੌਮ ਨੂੰ ਪਿਆਰ ਕਰਦੇ ਆ, ਉਹ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਖੜੇ ਹੁੰਦੇ ਨਜ਼ਰ ਆ ਰਹੇ ਆ। ਹੁਣ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਜਾਂਚ ਕਮੇਟੀ ਬਣਾ ਦਿੱਤੀ ਗਈ ਹੈ ਜਿਹੜੀ ਇੰਨੇ ਪੁਰਾਣੇ ਕੇਸ ਦੀ ਜਾਂਚ ਕਰੇਗੀ, ਫਿਰ ਉਹ ਦੱਸਣਗੇ ਕਿ ਗਿਆਨੀ ਜੀ ਗਲਤ ਨੇ ਜਾਂ ਗਿਆਨੀ ਜੀ ਸਹੀ ਨੇ। ਤਾਂ ਉਦੋਂ ਤੱਕ ਬਹੁਤੀ ਸਿੱਖ ਕੌਮ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਖੜੀ ਹੈ, ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦਾ ਸਾਥ ਦੇਣ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਵੀ ਚੱਲ ਰਹੀਆਂ ਨੇ, ਪਰ ਇਹਦੇ ਇਸ਼ਾਰੇ ਕਿਤੇ ਨਾ ਕਿਤੇ ਹੋਰ ਪਾਸੇ ਜਾਂਦੇ ਆ। ਜੇਕਰ ਗਿਆਨੀ ਹਰਪ੍ਰੀਤ ਸਿੰਘ ਜਾਂਚ ਤੋਂ ਬਾਅਦ ਵੀ ਸਹੀ ਪਾਏ ਜਾਂਦੇ ਆ, ਤਾਂ ਇਸ ਘਟਨਾ ਨੂੰ, ਇਸ ਸਾਜ਼ਿਸ਼ ਨੂੰ ਰਚਣ ਵਾਲਿਆਂ ਨੂੰ ਇਹਦਾ ਬਹੁਤ ਵੱਡਾ ਖਮਿਆਜਾ ਭੁਗਤਣਾ ਪਵੇਗਾ। ਸਿੱਖ ਕੌਮ, ਸਿੱਖ ਲੋਕ, ਪੰਥਕ ਸੋਚ ਵਾਲੇ ਲੋਕ ਉਹਨਾਂ ਨੂੰ ਕਦੇ ਬਰਦਾਸ਼ਤ ਨਹੀਂ ਕਰਨਗੇ। ਦੋ ਦਸੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਅਕਾਲੀ ਸਿਆਸਤ ਦੇ ਵਿੱਚ ਜੋ ਧੜੇ, ਜੋ ਪਾਰਟੀਆਂ ਬਣੀਆਂ ਹੋਈਆਂ ਸੀ, ਉਹਨਾਂ ਦੇ ਇੱਕ ਮੰਚ ਤੇ ਇਕੱਠੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਸੀ, ਸੰਭਾਵਨਾ ਬਣ ਰਹੀ ਸੀ, ਪਰ ਲਗਾਤਾਰ ਹੋ ਰਹੇ ਘਟਨਾਕ੍ਰਮ ਨੇ ਉਸ ਚੀਜ਼ ਨੂੰ ਬਹੁਤ ਪਿੱਛੇ ਛੱਡ ਦਿੱਤਾ ਹੈ। ਹੁਣ ਕੋਈ ਇਸ ਤਰ੍ਹਾਂ ਦੀ ਸੰਭਾਵਨਾ ਨਜ਼ਰ ਨਹੀਂ ਆਉਂਦੀ ਕਿ ਬਹੁਤ ਜਲਦੀ ਕੋਈ ਅਕਾਲੀ ਪਾਰਟੀ ਜਾਂ ਅਕਾਲੀ ਧੜੇ ਆਪਸ ਵਿੱਚ ਇਕੱਠੇ ਹੋ ਜਾਣਗੇ। ਇੱਕ ਪਾਸੇ ਸੁਧਾਰ ਲਹਿਰ ਨੇ ਆਪਣੀ ਲਹਿਰ ਨੂੰ ਭੰਗ ਕਰਕੇ ਇਹ ਇੱਕ ਹੱਥ ਵਧਾਇਆ ਸੀ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੋ ਪ੍ਰਭਾਵਸ਼ਾਲੀ ਧੜਾ ਹੈ, ਜੋ ਡੋਮੀਨੇਟ ਕਰਦਾ ਹੈ, ਉਸ ਧੜੇ ਦੇ ਨਾਲ ਏਕਤਾ ਕਰਨ ਲਈ ਤਿਆਰ ਨੇ, ਪਰ ਉਹਦੇ ਵਿੱਚ ਕਿਤੇ ਵੀ ਗੱਲ ਅੱਗੇ ਵਧਦੀ ਨਜ਼ਰ ਨਹੀਂ ਆ ਰਹੀ। ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਨ੍ਹਾਂ ਲੋਕਾਂ ਨੂੰ ਸਜ਼ਾ ਲਾਈ ਗਈ ਸੀ, ਉਹਨਾਂ ਦੇ ਅਸਤੀਫੇ ਲੈਣ ਦੀ ਗੱਲ ਤਿੰਨ ਦਿਨਾਂ ਦੇ ਵਿੱਚ ਕਹੀ ਗਈ ਸੀ, ਪਰੰਤੂ ਬਾਅਦ ਦੇ ਵਿੱਚ ਗੱਲ ਇਹ ਸਾਹਮਣੇ ਆਈ ਕਿ ਵੀਹ ਦਿਨਾਂ ਦਾ ਸਮਾਂ ਹੋਰ ਲੈ ਲਿਆ ਗਿਆ ਹੈ, ਜੋ ਇੱਕ ਜਾਂ ਦੋ ਦਿਨਾਂ ਵਿੱਚ ਵੀਹ ਦਿਨ ਦਾ ਸਮਾਂ ਵੀ ਪੂਰਾ ਹੋ ਜਾਣ ਵਾਲਾ ਹੈ। ਕੀ ਅਸਤੀਫੇ ਲਏ ਜਾਣਗੇ? ਕੀ ਅਸਤੀਫੇ ਪ੍ਰਵਾਨ ਕੀਤੇ ਜਾਣਗੇ? ਕੀ ਅਸਤੀਫੇ ਪ੍ਰਵਾਨ ਨਾ ਕਰਨਾ, ਅਸਤੀਫੇ ਸਵੀਕਾਰ ਨਾ ਕਰਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਦੂਲੀ ਹੋਵੇਗੀ, ਹੁਕਮਾਂ ਦਾ ਉਲੰਘਣ ਹੋਵੇਗਾ? ਇਹ ਸਭ ਕੁਝ ਸਮੇਂ ਦੀ ਗੋਦ ਦੇ ਵਿੱਚ ਸਮਾਇਆ ਹੋਇਆ ਹੈ। ਫਿਲਹਾਲ ਜੋ ਪੰਜਾਬ ਦੇ ਵਿੱਚ ਘਟਨਾਕ੍ਰਮ ਚੱਲ ਰਿਹਾ ਹੈ, ਉਹ ਸਮੁੱਚੀ ਸਿੱਖ ਕੌਮ ਵਾਸਤੇ, ਸਿੱਖ ਪੰਥ ਵਾਸਤੇ ਚੰਗਾ ਨਹੀਂ ਮੰਨਿਆ ਜਾਂਦਾ। ਸੋ ਇਸ ਕਰਕੇ ਸਾਰਿਆਂ ਨੂੰ ਇਸ ਮਸਲੇ ਤੇ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ। ਸਿੱਖ ਕੌਮ ਦੀ ਅਗਵਾਈ ਕਰਤਾ ਲੋਕ ਨੇ ਜਿਹੜੇ, ਉਹ ਆਪਸ ਵਿੱਚ ਜੇਕਰ ਇਸ ਤਰ੍ਹਾਂ ਲੜਦੇ ਰਹਿਣਗੇ, ਇਸ ਤਰ੍ਹਾਂ ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀ ਕਰਦੇ ਰਹਿਣਗੇ, ਤਾਂ ਇਹਦੇ ਵਿੱਚੋਂ ਕੁਝ ਵੀ ਹੱਲ ਨਹੀਂ ਹੋਣ ਵਾਲਾ। ਪੰਜਾਬ ਦੇ ਲੋਕ ਉਹਨਾਂ ਨੂੰ ਬਿਲਕੁਲ ਵੀ ਨੇੜੇ ਨਹੀਂ ਲਾਉਣਗੇ। ਅਗਰ ਉਹ ਪੁਰਾਣੀ ਆਪਣੀ ਸ਼ਾਖ ਬਹਾਲ ਕਰਨਾ ਚਾਹੁੰਦੇ ਆ, ਤਾਂ ਇਹਨਾਂ ਰਾਜਸੀ ਚਾਲਾਂ ਤੋਂ, ਇਹਨਾਂ ਨਿੱਜੀ ਸਵਾਰਥਾਂ ਤੋਂ ਉੱਪਰ ਉੱਠ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਪਵੇਗਾ, ਤਾਂ ਕਰਕੇ ਸਿੱਖ ਕੌਮ, ਸਿੱਖ ਪੰਥ, ਉਹੀ ਅਕਾਲੀ ਪਾਰਟੀ ਪੱਕੇ ਪੈਰੀਂ ਖੜੇ ਹੋ ਸਕੇ। ਔਰ ਜੇਕਰ ਇਸ ਤਰ੍ਹਾਂ ਦੀ ਇਲਜ਼ਾਮ ਤਰਾਸ਼ੀ ਚੱਲਦੀ ਰਹੀ ਤਾਂ ਸਿੱਖ ਕੌਮ ਜਾਂ ਸਿੱਖ ਪੰਥ ਅੱਗੇ ਨਹੀਂ ਵੱਧ ਸਕੇਗਾ। ਸਾਰਿਆਂ ਨੂੰ ਇਹੋ ਬਹੁਤ ਵੱਡੀ ਸੋਚ ਹੈ। ਸੋ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਕਾਲੀ ਸਿਆਸਤ ਨੂੰ ਅੱਗੇ ਲਿਜਾਣ ਵਾਸਤੇ, ਸਿੱਖ ਕੌਮ ਨੂੰ ਅੱਗੇ ਲਿਜਾਣ ਵਾਸਤੇ, ਸਿੱਖ ਪੰਥ ਨੂੰ ਅੱਗੇ ਲਿਜਾਣ ਵਾਸਤੇ ਇਮਾਨਦਾਰੀ ਨਾਲ ਨਿੱਜੀ ਸਵਾਰਥਾਂ ਤੋਂ ਉੱਪਰ ਉੱਠ ਕੇ ਕੋਈ ਕਾਰਜ, ਕੋਈ ਕੰਮ ਕਰਨੇ ਚਾਹੀਦੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।